ਜਿਹੜਾ 2025 ਦਾ ਵਰ੍ਹਾ ਲੰਘਿਆ ਹੈ, ਇਹ ਮੁਲਾਜ਼ਮਾਂ ਦੇ ਹੱਥ ਬਿਲਕੁਲ ਖਾਲੀ ਰਹੇ ਨੇ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ, ਨਾ ਕੱਚੇ ਕਾਮੇ ਪੱਕੇ ਕੀਤੇ ਆ, ਨਾ ਪੁਰਾਣੀ ਪੈਨਸ਼ਨ ਬਹਾਲ ਕੀਤੀ ਤੇ ਨਾ ਹੀ ਕੋਈ ਡੀਏ ਦੇ ਬਕਾਏ ਦਿੱਤੇ ਆ। ਇੱਥੋਂ ਤੱਕ ਕਿ ਜਿਹੜਾ ਡੀਏ ਆ ਸਾਡਾ, ਉਹ ਅਸੀਂ ਸੈਂਟਰ ਨਾਲੋਂ 21% ਜਿਹੜਾ ਪਿੱਛੇ ਆ ਗਏ ਆ।
ਜੁਆਇੰਟ ਐਕਸ਼ਨ ਕਮੇਟੀ ਦਾ ਸਾਲ 2026 ਦਾ ਕਲੰਡਰ ਡਾਇਰੈਕਟਰ, ਪ੍ਰਿੰਸੀਪਲ ਅਤੇ ਮੈਡੀਕਲ ਸੁਪਰਡੈਂਟ ਵੱਲੋਂ ਕੀਤਾ ਗਿਆ ਜਾਰੀ। ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਇੰਪਲਾਈਜ਼ ਵੈਲਫੇਅਰ ਜੁਆਇੰਟ ਕਮੇਟੀ, ਸਿਹਤ ਵਿਭਾਗ, ਖੋਜ ਅਤੇ ਮੈਡੀਕਲ ਸਿੱਖਿਆ ਸੰਸਥਾਵਾਂ ਪੰਜਾਬ ਵੱਲੋਂ ਸਾਲ 2026 ਦਾ ਕੈਲੰਡਰ ਸਾਥੀ ਸਵਰਨ ਸਿੰਘ ਬੰਗਾ ਦੀ ਅਗਵਾਈ ਵਿੱਚ ਡਾਕਟਰ ਰਜਿੰਦਰਪਾਲ ਸਿੰਘ ਸਿਬੀਆ, ਡਾਇਰੈਕਟਰ ਪ੍ਰਿੰਸੀਪਲ, ਸਰਕਾਰੀ ਮੈਡੀਕਲ ਕਾਲਜ ਅਤੇ
ਕੀਤਾ ਵਾ, ਕਿਹੜੀ ਸੰਸਥਾ ਵੱਲੋਂ ਕੀਤਾ ਔਰ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਸਵਰਨ ਸਿੰਘ ਬੰਗਾ, ਪ੍ਰਧਾਨ, employees welfare joint action committee Punjab। ਅਸੀਂ ਹਰ ਸਾਲ ਜਿਹੜਾ ਪਿਛਲੇ ਲਗਭਗ 15 ਸਾਲ ਤੋਂ ਕੈਲੰਡਰ ਜਾਰੀ ਕਰਦੇ ਹਾਂ ਔਰ ਇਸ ਵਾਰ ਅਸੀਂ ਪੰਜਾਬ ਪੱਧਰ ਦੇ ਉੱਤੇ ਜਿਹੜਾ ਜਾਰੀ ਕੀਤਾ, ਫਰੀਦਕੋਟ ਵੀ ਜਾਰੀ ਹੋ ਰਿਹਾ, ਅੰਮ੍ਰਿਤਸਰ ਵੀ ਜਾਰੀ ਹੋ ਰਿਹਾ, ਮੋਹਾਲੀ ਵੀ। ਤਾਂ ਜਿਹੜਾ 2025 ਦਾ ਵਰ੍ਹਾ ਲੰਘਿਆ ਹੈ, ਇਹ ਮੁਲਾਜ਼ਮਾਂ ਦੇ ਹੱਥ ਬਿਲਕੁਲ ਖਾਲੀ ਰਹੇ ਨੇ। ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ, ਨਾ ਕੱਚੇ ਕਾਮੇ ਪੱਕੇ ਕੀਤੇ ਆ, ਨਾ ਪੁਰਾਣੀ ਪੈਨਸ਼ਨ ਬਹਾਲ ਕੀਤੀ ਤੇ ਨਾ ਹੀ ਕੋਈ ਡੀਏ ਦੇ ਬਕਾਏ ਦਿੱਤੇ ਆ। ਇੱਥੋਂ ਤੱਕ ਕਿ ਜਿਹੜਾ ਡੀਏ ਆ ਸਾਡਾ, ਉਹ ਅਸੀਂ ਸੈਂਟਰ ਨਾਲੋਂ 21% ਜਿਹੜਾ ਪਿੱਛੇ ਆ ਗਏ ਆ। ਸੈਂਟਰ ਦਾ ਡੀਏ ਸਾਡੇ ਨਾਲੋਂ 21% ਆ, ਗੁਆਂਢੀ ਰਾਜਾਂ ਦਾ ਵੀ, ਹਰਿਆਣਾ, ਹਿਮਾਚਲ ਸਾਰੇ ਸਾਡੇ ਤੋਂ ਅੱਗੇ ਟੱਪ ਗਏ ਆ। ਪੰਜਾਬ ਸਰਕਾਰ ਜਿਹੜੀ ਹੈ, ਸਭ ਤੋਂ ਨਿਕੰਮੀ ਸਰਕਾਰ ਜਿਹੜੀ ਅਸੀਂ ਘੋਸ਼ਿਤ ਕਰਦੇ ਹਾਂ। ਤੇ 26 ਦਾ ਸਾਲ ਆ ਜਿਹੜਾ, ਅਸੀਂ ਇੱਕ ਦੋ ਦਿਨਾਂ 'ਚ ਹੀ ਅਸੀਂ ਮੀਟਿੰਗ ਬੁਲਾ ਕੇ ਜਿਹੜਾ ਹੈਗਾ ਸੰਘਰਸ਼ਾਂ ਦਾ ਐਲਾਨ ਕਰਾਂਗੇ। ਬਾਕੀ ਜੋ ਵੀ ਸਾਡੀ ਸੂਬੇ ਦੀ ਕਮੇਟੀ ਕਹੂਗੀ ਸਾਨੂੰ, ਅਸੀਂ ਉਹਦੇ ਹਿਸਾਬ ਨਾਲ ਜਿਹੜਾ ਸੰਘਰਸ਼ 26 ਦਾ ਵਰ੍ਹਾ ਜਿਹੜਾ ਸੰਘਰਸ਼ਾਂ 'ਚ ਨਿਭਾਉਣ ਦੀ ਕੋਸ਼ਿਸ਼
25 ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਚਾਹੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਹੋਣ, ਚਾਹੇ ਹੈਲਥ ਮਿਨਿਸਟਰ ਨਾਲ ਹੋਣ, ਕੀ ਰਵੱਈਆ ਰਿਹਾ ਜੀ ਉਹਨਾਂ ਦਾ?
ਦੇਖੋ ਜੀ, ਰਵੱਈਆ ਮੀਟਿੰਗ ਦੇ ਵਿੱਚ ਬਹੁਤ ਵਧੀਆ ਹੁੰਦਾ ਸੀ, ਪਰੰਤੂ ਜਿਹੜੀ ਇਹ ਡਿਮਾਂਡ ਕੋਈ ਵੀ ਪੂਰੀ ਨਹੀਂ ਹੋਈ। ਜਿੱਥੋਂ ਤੱਕ ਮੁੱਖ ਮੰਤਰੀ ਦਾ ਸਵਾਲ ਆ, ਮੁੱਖ ਮੰਤਰੀ ਸਾਹਿਬ ਨੇ ਸੱਤ ਮੀਟਿੰਗਾਂ ਦਿੱਤੀਆਂ, ਸੱਤੇ ਮੀਟਿੰਗਾਂ ਤੋਂ ਜਿਹੜੇ ਭਗੌੜੇ ਰਹੇ ਨੇ, ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਇੱਕ ਵੀ ਮੀਟਿੰਗ ਕੀਤੀ ਨਹੀਂ।
ਕੀ ਲੱਗਦਾ ਭਵਿੱਖ ਦੇ ਵਿੱਚ ਕੀ ਉਪਰਾਲਾ ਵਰਤਣਾ ਪਊਗਾ ਜਥੇਬੰਦੀਆਂ ਨੂੰ? ਕੀ ਲੱਗਦਾ ਜਿਹੜੀਆਂ ਜਥੇਬੰਦੀਆਂ ਨੇ, ਸਾਰੀਆਂ ਨੂੰ ਇੱਕ ਹੋ ਕੇ ਲੜਨਾ ਚਾਹੀਦਾ ਜੀ?
ਦੇਖੋ ਜੀ, ਮੇਰੀ ਅਪੀਲ ਪਹਿਲਾਂ ਵੀ ਸੀ, ਹੁਣ ਵੀ ਅਪੀਲ ਕਰਦਾ ਭਰਾਤਰੀ ਜਥੇਬੰਦੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ। ਸਾਰਿਆਂ ਨੇ ਦੇਖ ਲਿਆ ਇਹ ਆਪੋ ਆਪਣੇ ਜੋਰ ਅਜ਼ਮਾਈਆਂ ਕਰਕੇ, ਪਰੰਤੂ ਜਿੰਨੀ ਦੇਰ ਤੱਕ ਇੱਕ ਮੰਚ ਦੇ ਉੱਤੇ ਸਾਰੇ ਇਕੱਠੇ ਨਹੀਂ ਹੋਣਗੇ, ਇਹ ਸਰਕਾਰ ਨਿਕੰਮੀ ਸਰਕਾਰ ਨੇ ਔਰ ਗੂੰਗੀ ਬੋਲੀ ਸਰਕਾਰ ਨੇ ਗੱਲ ਨਹੀਂ ਸੁਣਨੀ। ਸਾਰੇ ਦੇ ਸਾਰੇ ਮੁਲਾਜ਼ਮ ਜਥੇਬੰਦੀਆਂ ਨੇ, ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਵੀ ਆਪਣੀ ਈਗੋ ਛੱਡ ਕੇ ਜਿਹੜੀ ਹੈਗੀ ਹੈ ਇਕੱਠੇ ਹੋਣ ਦੀ ਲੋੜ ਹੈ, ਤਾਂ ਹੀ ਮੁਲਾਜ਼ਮਾਂ ਦਾ ਕੁਝ ਹੋ ਸਕਦਾ।
ਸਰ, 27 ਤੋਂ ਬਾਅਦ ਕੀ ਉਪਰਾਲਾ ਕੀਤਾ ਜਾਵੇ ਤਾਂ ਕਿ ਅਜਿਹੀ ਸਰਕਾਰ ਦੁਬਾਰਾ ਨਾ ਮੱਥੇ ਲੱਗੇ ਜੀ?
ਦੇਖੋ ਜੀ, ਸਾਡੀ ਕੋਸ਼ਿਸ਼ ਇਹ ਰਹੇਗੀ ਵੀ ਅਸੀਂ ਜਿਹੜੇ ਸਾਡੇ ਸੀਨੀਅਰ ਲੀਡਰ ਜਿਹੜੇ ਰਿਟਾਇਰ ਹੋ ਰਹੇ ਨੇ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਟਿਕਟਾਂ ਦਵਾਵਾਂਗੇ। ਜਿਹੜੀ ਵੀ ਪਾਰਟੀ ਉਹਨਾਂ ਨੂੰ ਟਿਕਟ ਦੇਊਗੀ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਅਸੀਂ ਆਪਦੇ ਨੁਮਾਇੰਦੇ ਜਿਹੜੇ ਆ ਸਰਕਾਰ 'ਚ ਭੇਜਣ ਦੀ ਕੋਸ਼ਿਸ਼ 'ਚ ਹਾਂ 2027।
ਕੁਝ ਜਿਹੜੇ ਮੁਲਾਜ਼ਮ ਜਥੇਬੰਦੀਆਂ ਨਾਲ ਜੁੜੇ ਰਹੇ ਨੇ, ਉਹ ਪਾਰਟੀਆਂ ਦੇ ਵਿੱਚ ਕੰਮ ਕਰ ਰਹੇ ਨੇ, ਕੀ ਲੱਗਦਾ ਉਹਨਾਂ ਦੇ ਕੰਮ ਤੋਂ ਮੁਲਾਜ਼ਮ ਖੁਸ਼ ਨੇ ਜੀ?
ਦੇਖੋ ਜੀ, ਹਰ ਬੰਦੇ ਦੀ ਇੱਕ ਲਿਮਟ ਜਿਹੀ ਹੋ ਜਾਂਦੀ ਹੈ, ਪਰੰਤੂ ਅਸੀਂ ਸਾਡੀ ਜਿਹੜੀ ਕੋਸ਼ਿਸ਼ ਹੈ, ਉਹ ਅਸੀਂ ਆਪਦੇ ਆਜ਼ਾਦ ਉਮੀਦਵਾਰ ਜਿਹੜੇ ਰੱਖਾਂਗੇ। ਸਮਰਥਨ ਅਸੀਂ ਸਿਰਫ ਤੇ ਸਿਰਫ ਉਸ ਪਾਰਟੀ ਨੂੰ ਕਰਾਂਗੇ ਜਿਹੜੀ ਪਾਰਟੀ ਸਾਡੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣ ਦਾ ਉਪਰਾਲਾ ਕਰੇ।
ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਜੀ?
ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇੱਕ ਸਾਲ ਰਹਿ ਗਿਆ ਉਹਨਾਂ ਦਾ, ਕਿ ਸਾਲ ਦੇ ਵਿੱਚ ਜੇ ਕੋਈ ਭਲਾਈ ਹੁੰਦੀ ਹੈ ਲੋਕਾਂ ਦੀ ਜਾਂ ਮੁਲਾਜ਼ਮਾਂ ਦੀ, ਉਹ ਕਰ ਲੈਣ, ਨਹੀਂ ਤਾਂ ਜੋ ਹਾਲ ਪਿਛਲੀਆਂ ਸਰਕਾਰਾਂ ਦਾ ਹੋਇਆ, ਉਹੀ ਇਹਨਾਂ ਦਾ ਹੋਣ ਵਾਲਾ।
Thank you sir.